ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ ਕਿ ਜਿਹੜੀ ਕਣਕ ਚਾਰ ਪੰਜ ਦਿਨ ਹਫ਼ਤੇ ਕੇ ਪਹਿਲਾਂ ਬੀਜੀ ਹੋਈ ਸੀ, ਬੇਮੌਸਮੀ ਬਰਸਾਤ ਦੇ ਨਾਲ ਜਿਹੜੀ ਰਾਤੀ ਬਰਸਾਤ ਪਈ ਹੈ, ਇਸ ਦੇ ਨਾਲ ਅੱਜ ਕੱਲ੍ਹ ਜਿਹੜੀ ਬਿਜਾਈ ਉਹ ਕਣਕ ਦੀ ਬਿਜਾਈ ਚੱਲ ਰਹੀ ਹੈਗੀ। ਤਾਂ ਜਿੱਥੇ ਜੀਰੀਆਂ ਨੂੰ ਨੁਕਸਾਨ ਹੋਇਆ, ਖੜੀ ਜੀਰੀਆਂ ਸੀ, ਕਈ ਥਾਵਾਂ ਤੇ ਗੜੇਮਾਰੀ ਵੀ ਹੋਈ ਹੈ, ਉੱਥੇ ਹੀ ਅੱਜ ਕੱਲ੍ਹ ਜਿਹੜਾ ਬਿਜਾਈ ਦਾ ਕਣਕ ਦਾ ਮੌਸਮ ਹੈ ਉਹ ਬੜਾ ਜੋਬਨਾਂ ਤੇ ਹੈ। ਤੁਸੀਂ ਦੇਖ ਲਓ ਕਿ ਇਹ ਜਿਹੜੀ ਕਣਕ ਹੈ ਇਹ ਅੱਧੀ ਨਾ ਤਾਂ ਹੁਣ ਜੇ ਇਸ ਨੂੰ ਦੁਬਾਰਾ ਇਹਦਾ ਕਰੰਟ ਤੋੜਿਆ ਜਾਵੇ, ਨਾ ਤਾਂ ਇਹਦਾ ਕਰੰਟ ਤੋੜਿਆ ਜਾਵੇ ਤੇ ਨਾ ਹੀ ਇਹ ਦੁਬਾਰਾ ਬੀਜਣ ਦੇ ਲਾਇਕ ਵੀ ਨਹੀਂ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਕੁਝ ਖੁੱਡ ਦੇ ਵਿੱਚ ਕਣਕ ਉੱਗੀ ਹੋਈ ਔਰ ਕੁਝ ਦੇ ਨਹੀਂ, ਜਿਵੇਂ ਆਹ ਖਾਲੀ ਖੁੱਡ ਪਏ ਨੇ, ਤਾਂ ਇਹਦੇ ਵਿੱਚ ਕਣਕ ਨਹੀਂ ਹੋਊਗੀ। ਤਾਂ ਇਸ ਤੋਂ ਕਿਸਾਨ ਨੂੰ ਇੱਕ ਦੋਹਰੀ ਮਾਰ ਪੈ ਗਈ ਹੈਗੀ। ਜਿਵੇਂ ਤੁਸੀਂ ਦੇਖ ਰਹੇ ਹਾਲਾਤ ਕਿ ਜਿਹੜੀ ਬਾਰਿਸ਼ ਹੋਈ ਹੈ ਰਾਤੀ, ਉਸ ਦੇ ਨਾਲ ਬਹੁਤ ਸਾਰੀਆਂ ਜਿਹੜੀ ਕਣਕ ਜਿਹੜੀ ਕੁਝ ਦਿਨਾਂ ਦੀ ਬੀਜੀ ਹੋਈ ਸੀ, ਹਫਤੇ ਤੋਂ ਚਾਰ ਦਿਨਾਂ ਦੇ, ਤਿੰਨ ਦਿਨਾਂ ਦੇ, ਇੱਕ ਦਿਨਾਂ ਦੇ ਅੰਦਰ ਅੰਦਰ, ਤਾਂ ਉਹ ਕਰੰਟ ਹੋ ਚੁੱਕੀ, ਉਹ ਨਹੀਂ ਹੋਣਗੀਆਂ। ਤਾਂ ਇਸ ਲਈ ਜਿਹੜੇ ਕਿਸਾਨ ਨੇ ਉਹਨਾਂ ਨੂੰ ਦੋ ਦੋਹਰੀ ਮਾਰ ਬਿਜਾਈ ਦੀ ਪਊਗੀ। ਤੇ ਇਹ ਤੁਸੀਂ ਹਾਲਾਤ ਦੇਖ ਲਓ ਕਿ ਕਿਸ ਤਰ੍ਹਾਂ ਦੇ ਹੋਏ ਪਏ ਨੇ। ਜਿਹੜੀ ਰਾਤ ਇੱਕ ਬੇਮੌਸਮੀ ਬਰਸਾਤ ਦੇ ਨਾਲ ਕਿਸਾਨਾਂ ਦੇ ਇੱਕ ਆਫਤ ਬਣ ਕੇ ਆਈ ਹੋਈ ਹੈ। ਤਾਂ ਇਹ ਤੁਸੀਂ ਹਾਲਾਤ ਦੇਖ ਲਓ ਕਿ ਇਸ ਤਰ੍ਹਾਂ ਇਹ ਸਾਰੀ ਕਣਕ ਬੀਜੀ ਹੋਈ ਸੀ, ਜਿਸ ਦੇ ਵਿੱਚ ਥੋੜ੍ਹੀ ਥੋੜ੍ਹੀ ਕਣਕ ਉੱਗ ਵੀ ਆਈ ਹੈ, ਪਰੰਤੂ ਇਹ ਹੁਣ ਜਿਹੜੀ ਕਣਕ ਆ ਕੁਝ ਤਾਂ ਖੁੱਡਾਂ ਦੇ ਅੰਦਰ ਉੱਗੀ ਹੋਈ ਔਰ ਕੁਛ ਨਹੀਂ। ਇਸ ਤੋਂ ਇਹ ਹਾਲਾਤ ਲੱਗਦੇ ਨੇ ਕਿ ਕੀ ਹੁਣ ਕਿਸਾਨ ਇਸ ਨੂੰ ਸੋਚ ਕੇ ਵਾਹੇਗਾ ਜਾਂ ਇਸੇ ਤਰ੍ਹਾਂ ਰੱਖੇਗਾ। ਇਹ ਤੁਸੀਂ ਆਪਣੇ ਕਮੈਂਟ ਬਾਕਸਾਂ 'ਚ ਜ਼- ਜ਼ਰੂਰ ਦੱਸਣਾ। ਧੰਨਵਾਦ।